ਅਕਾਲ। ਹਾਂਜੀ, ਅੱਜ ਆਪਾਂ ਗੱਲ ਕਰਦੇ ਹਾਂ ਸਾਹਿਬਜ਼ਾਦਿਆਂ ਦੀ, ਜਿਨ੍ਹਾਂ ਨੂੰ ਲੋਕ ਨਿੱਕੀਆਂ ਜਿੰਦਾਂ ਕਹਿੰਦੇ ਨੇ। ਭਾਈ ਉਹ ਨਿੱਕੀਆਂ ਜਿੰਦਾਂ ਨਹੀਂ ਸੀ, ਉਹ ਤਾਂ ਸਾਡੇ ਵੱਡੇ ਬਾਬੇ ਸੀ, ਬਹੁਤ ਵੱਡੇ ਬਾਬੇ। ਉਹਨਾਂ ਨੇ ਸਾਡੀ ਖਾਤਰ ਇੰਨੇ ਤਸੀਹੇ ਝੱਲੇ ਨੇ ਅਤੇ ਅਸੀਂ ਉਹਨਾਂ ਨੂੰ ਨਿੱਕੀਆਂ ਜਿੰਦਾਂ ਹੀ ਆਖੀ ਜਾਂਦੇ ਹਾਂ। ਤੁਹਾਨੂੰ ਮੈਂ ਦੱਸ ਦਾਂਗਾ ਵੀ ਕੀ ਕੀ ਤਸੀਹੇ ਉਹਨਾਂ ਨੇ ਝੱਲੇ ਨੇ। ਜਦੋਂ ਤੋਂ ਗੰਗੂ ਬਾਹਮਣ ਨੇ ਆਪਣੇ ਘਰੋਂ ਉਹਨਾਂ ਨੂੰ ਗ੍ਰਿਫਤਾਰ ਕਰਾਇਆ, ਉਦੋਂ ਤੋਂ ਉਹ ਤਸੀਹੇ ਝੱਲਣ ਲੱਗ ਗਏ ਸੀ। ਪਹਿਲਾਂ ਤਾਂ ਉਹਨਾਂ ਨੂੰ ਲਾਲਚ ਦਿੱਤਾ ਗਿਆ, ਫਿਰ ਉਹਨਾਂ ਨੇ ਜਵਾਬ ਦਿੱਤਾ ਵੀ ਅਸੀਂ ਭਾਈ ਤੁਹਾਡਾ ਧਰਮ ਨਹੀਂ ਕਬੂਲਦੇ, ਸਾਨੂੰ ਤੁਸੀਂ ਖੁਸ਼ੀ ਨੂੰ ਲਾਲਚ ਦਿਓ। ਫਿਰ ਉਹਨਾਂ ਨੇ ਕੀ ਕੀਤਾ, ਉਹਨਾਂ ਨੂੰ ਠੰਡੇ ਪਾਣੀ ਦੇ ਵਿੱਚ ਠੰਡਾ ਪਾਣੀ ਪਾਇਆ ਗਿਆ ਉਹਨਾਂ ਉੱਤੇ। ਠੰਡਾ ਪਾਣੀ ਪਾ ਕੇ ਫਿਰ ਮੰਨ ਕੇ ਚੱਲੋ ਵੀ ਉਹ ਫੇਰ ਵੀ ਨਾ ਮੰਨੇ, ਅਤੇ ਫਿਰ ਉਹਨਾਂ ਨੇ ਉਹਨਾਂ ਨੂੰ ਗਿੱਲੀਆਂ ਸਮਕਾਂ ਨਾਲ ਕੁੱਟਿਆ, ਉਹ ਫੇਰ ਵੀ ਨਾ ਝੁਕੇ। ਫਿਰ ਉਹਨਾਂ ਨੇ ਕੀ ਕਰਿਆ, ਉਹਨਾਂ ਨੂੰ ਬੰਨ੍ਹ ਕੇ ਦਰੱਖਤ ਦੇ ਨਾਲ ਗੁਲੇਲਾਂ ਨਾਲ ਪੱਥਰ ਮਾਰੇ ਗਏ ਉਹਨਾਂ ਦੇ, ਉਹ ਫੇਰ ਵੀ ਨਾ ਝੁਕੇ। ਫਿਰ ਅਖੀਰ ਨੂੰ ਪਾਪੀਆਂ ਨੇ ਇਹ ਗੱਲ ਕਹੀ ਵੀ ਯਾਰ ਇਹ ਐਸ ਲੋਟ ਨਹੀਂ ਮੰਨਦੇ, ਇਹਨਾਂ ਨੂੰ ਠੰਡੇ ਬੁਰਜ ਵਿੱਚ ਕੈਦ ਕਰੋ। ਉਸ ਸਮੇਂ ਇੰਨੀ ਠੰਡ ਸੀ ਠੰਡੇ ਬੁਰਜ ਵਿੱਚ ਵੀ ਮੰਨ ਕੇ ਚੱਲੋ ਵੀ ਜਿਵੇਂ ਕੋਲਡ ਸਟੋਰ ਆਲੂ ਵਾਲਾ ਠੰਡਾ ਹੁੰਦਾ, ਵੀ ਆਲੂ ਵਾਲੇ ਸਟੋਰ ਦੇ ਵਿੱਚ ਵੀ ਨਹੀਂ ਉਨੀ ਠੰਡ ਹੁੰਦੀ ਜਿੰਨੀ ਉੱਥੇ ਸੀਗੀ। ਅਤੇ ਉਹ ਪਾਪੀਆਂ ਨੇ ਕੋਈ ਕੱਪੜਾ ਵੀ ਨਹੀਂ ਸੀ ਦਿੱਤਾ ਉੱਤੇ ਲੈਣ ਨੂੰ। ਫਿਰ ਅਖੀਰ ਨੂੰ ਉਹਨਾਂ ਨੂੰ ਕਚਹਿਰੀ ਵਿੱਚ ਪੇਸ਼ ਕਰਿਆ ਗਿਆ ਸੂਬੇ ਸਰਹੰਦ ਕੋਲ। ਫਿਰ ਸੂਬੇ ਸਰਹੰਦ ਨੇ ਉਹਨਾਂ ਨੂੰ ਕਿਹਾ ਵੀ ਤੁਹਾਡੀ ਜਾਨ ਅਸੀਂ ਬਖਸ਼ ਦਿਆਂਗੇ, ਵੀ ਤੁਸੀਂ ਸਾਡਾ ਧਰਮ ਕਬੂਲ ਕਰ ਲਓ। ਅਤੇ ਬਾਬੇ ਫਤਿਹ ਸਿੰਘ ਨੇ ਉੱਥੇ ਸੂਬੇ ਸਰਹੰਦ ਨੂੰ ਜਵਾਬ ਦਿੱਤਾ, ਕਹਿੰਦਾ ਵੀ ਪਹਿਲੀ ਗੱਲ ਤਾਂ ਇਹ ਆ, ਅਸੀਂ ਤੁਹਾਡਾ ਧਰਮ ਕਬੂਲ ਨਹੀਂ ਕਰਦੇ, ਅਸੀਂ ਗੁਰੂ ਦੇ ਸਿੱਖ ਹਾਂ, ਅਸੀਂ ਮੁਸਲਮਾਨ ਨਹੀਂ ਬਣਨਾ। ਦੂਜੀ ਗੱਲ ਵੀ ਜੇ ਤੁਸੀਂ ਸਾਡੀ ਜਾਨ ਬਖਸ਼ ਵੀ ਦਿਓਗੇ, ਅਸੀਂ ਟਿਕ ਕੇ ਫੇਰ ਵੀ ਨਹੀਂ ਬਹਿੰਦੇ, ਅਸੀਂ ਆਪਦੇ ਗੁਰੂ ਪਿਤਾ ਦੇ ਸਿੰਘਾਂ ਨੂੰ ਇਕੱਠਾ ਕਰਾਂਗੇ, ਇਕੱਠਾ ਕਰਕੇ ਇੱਕ ਫੌਜ ਤਿਆਰ ਕਰਾਂਗੇ, ਫੌਜ ਤਿਆਰ ਕਰਕੇ ਤੁਹਾਡੇ ਉੱਤੇ ਚੜ੍ਹਾਈ ਕਰਾਂਗੇ, ਤੁਹਾਨੂੰ ਮਾਰਾਂਗੇ। ਅਤੇ ਇੰਨੀ ਗੱਲ ਸੁਣ ਕੇ ਬਾਬੇ ਫਤਿਹ ਸਿੰਘ ਦੇ ਮੂੰਹੋਂ ਤਾਂ ਸੂਬੇ ਸਰਹੰਦ ਨੂੰ ਗੁੱਸਾ ਆਇਆ। ਗੁੱਸੇ ਵਿੱਚ ਆ ਕੇ ਉਹਨੇ ਉਹਨਾਂ ਨੂੰ ਸਜ਼ਾ ਦਿੱਤੀ ਵੀ ਇਹਨਾਂ ਨੂੰ ਜਿਉਂਦਾ ਦੀਵਾਰ ਵਿੱਚ ਚਿਣ ਦਿਓ, ਵੀ ਇਹਨਾਂ ਨੂੰ ਜਿਉਂਦਿਆਂ ਨੂੰ ਚਿਣ ਦਿਓ ਕੰਧਾਂ ਦੇ ਵਿੱਚ। ਤਾਂ ਉਹਨਾਂ ਨੂੰ ਕੰਧਾਂ ਦੇ ਵਿੱਚ ਚਿਣਨ ਦੀ ਤਰੀਕ ਆਈ। ਜਿਸ ਦਿਨ ਉਹਨਾਂ ਨੂੰ ਕੰਧਾਂ ਦੇ ਵਿੱਚ ਚਿਣਨ ਲੱਗੇ, ਉਸ ਦਿਨ ਫਿਰ ਉਹੀ ਸਵਾਲ ਉਹਨਾਂ ਨੂੰ ਪੁੱਛਿਆ ਗਿਆ ਵੀ ਤੁਹਾਡੇ ਕੋਲ ਹੁਣ ਵੀ ਮੌਕਾ, ਤੁਸੀਂ ਸਾਡਾ ਧਰਮ ਕਬੂਲ ਕਰੋ। ਤਾਂ ਉਹਨਾਂ ਨੇ ਇਹ ਗੱਲ ਕਹੀ ਵੀ ਜੋ ਥੋਥੋਂ ਹੁੰਦਾ ਤੁਸੀਂ ਕਰ ਲਓ, ਅਸੀਂ ਤੁਹਾਡਾ ਧਰਮ ਕਬੂਲ ਨਹੀਂ ਕਰਾਂਗੇ। ਅਤੇ ਫਿਰ ਉਹਨਾਂ ਨੂੰ ਕੰਧਾਂ ਦੇ ਵਿੱਚ ਚਿਣਨਾ ਸ਼ੁਰੂ ਕਰਤਾ। ਜਦੋਂ ਕੰਧਾਂ ਦੇ ਵਿੱਚ ਚਿਣਨਾ ਸ਼ੁਰੂ ਕਰਤਾ ਤਾਂ ਗੋਡਿਆਂ 'ਤੇ ਇੱਕ ਕੰਧ ਆਈ, ਤਾਂ ਪਾਪੀਆਂ ਨੇ ਗੋਡੇ ਛਿੱਲ ਤੇ ਸੀਗੇ ਅਤੇ ਮੰਨ ਕੇ ਚੱਲੋ ਵੀ ਇੱਟ ਨਹੀਂ ਕੋਈ ਛਿੱਲੀ। ਜਦੋਂ ਸਾਰੇ ਵਿੱਚ ਚਿਣੇ ਗਏ ਸੀਗੇ ਉਹ, ਤਾਂ ਆਪਣੇ ਆਪ ਕੰਧ ਡਿੱਗੀ ਉਹ, ਤਾਂ ਉਹਨਾਂ ਨੇ ਦੇਖਿਆ ਵੀ ਇਹ ਹਲੇ ਵੀ ਇਹਨਾਂ ਦੇ ਸਾਹ ਚੱਲਦੇ ਨੇ, ਵੀ ਇਹ ਜਿਉਂਦੇ ਨੇ। ਤਾਂ ਸੂਬੇ ਸਰਹੰਦ ਨੇ ਹੁਕਮ ਕਰਿਆ ਜਲਾਦਾਂ ਨੂੰ ਵੀ ਇਹਨਾਂ ਦਾ ਸਿਰ ਕਲਮ ਕਰ ਦਿਓ। ਉਹਨਾਂ ਨੇ ਹਲਾਲ ਕਰ ਕਰ ਉਹਨਾਂ ਨੂੰ ਸ਼ਹੀਦ ਕੀਤਾ। ਐਡੀ ਵੱਡੀ ਕੁਰਬਾਨੀ ਆ ਉਹਨਾਂ ਦੀ। ਆਪਾਂ ਭਾਈ ਉਹਨਾਂ ਨੂੰ ਨਿੱਕੀਆਂ ਜਿੰਦਾਂ ਕਹਿੰਦੇ ਹਾਂ। ਅਕਾਲ।